ਇੱਕ ਪ੍ਰੇਮੀ ਜੋੜੇ ਨੂੰ ਕੈਫੇ ਦੇ ਵਿੱਚ ਬੈਠ ਕੇ ਰੋਮਾਂਸ ਕਰਨਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਪ੍ਰੇ/ਮਿਕਾ ਦਾ ਭਰਾ ਮੌਕੇ ਤੇ ਆਪਣੇ ਕੁਝ ਦੋਸਤਾਂ ਦੇ ਨਾਲ ਪਹੁੰਚ ਗਿਆ ਤੇ ਇਹਨਾਂ ਦੋਨਾਂ ਦੀ ਖੂਬ ਕੁੱਟਮਾਰ ਹੋਈ। ਇਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਹਾਪੁੜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕੈਫੇ ਵਿੱਚ ਡੇਟ ਕਰਨ ਪਹੁੰਚੇ ਪ੍ਰੇਮੀ ਜੋੜੇ ਤੇ ਹਮਲਾ ਕਰਕੇ ਭਰਾ ਨੇ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ। ਪ੍ਰੇਮੀ ਨੂੰ ਲੋਹੇ ਦੀ ਰੋਡ ਦੇ ਨਾਲ ਕੁੱਟਿਆ ਗਿਆ ਤੇ ਆਪਣੇ ਨਾਲ ਆਪਣੀ ਭੈਣ ਨੂੰ ਕੁੱਟਦਾ ਹੋਇਆ ਲੈ ਕੇ ਗਿਆ ਤੇ ਉਸ ਤੇ ਵੀ ਜੰਮ ਕੇ ਲੱਤ ਘੂਸੇ ਚਲਾਏ। ਇੱਕ ਪ੍ਰੇਮੀ ਜੋੜੇ ਨੂੰ ਕੈਫੇ ਦੇ ਵਿੱਚ ਬੈਠ ਕੇ ਰੋਮਾਂਸ ਕਰਨਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਪ੍ਰੇ/ਮਿਕਾ ਦਾ ਭਰਾ ਮੌਕੇ ਤੇ ਆਪਣੇ ਕੁਝ ਦੋਸਤਾਂ ਦੇ ਨਾਲ ਪਹੁੰਚ ਗਿਆ ਤੇ ਇਹਨਾਂ ਦੋਨਾਂ ਦੀ ਖੂਬ ਕੁੱਟਮਾਰ ਹੋਈ। ਇਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਹਾਪੁੜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕੈਫੇ ਵਿੱਚ ਡੇਟ ਕਰਨ ਪਹੁੰਚੇ ਪ੍ਰੇਮੀ ਜੋੜੇ ਤੇ ਹਮਲਾ ਕਰਕੇ ਭਰਾ ਨੇ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ। ਪ੍ਰੇਮੀ ਨੂੰ ਲੋਹੇ ਦੀ ਰੋਡ ਦੇ ਨਾਲ ਕੁੱਟਿਆ ਗਿਆ ਤੇ ਆਪਣੇ ਨਾਲ ਆਪਣੀ ਭੈਣ ਨੂੰ ਕੁੱਟਦਾ ਹੋਇਆ ਲੈ ਕੇ ਗਿਆ ਤੇ ਉਸ ਤੇ ਵੀ ਜੰਮ ਕੇ ਲੱਤ ਘੂਸੇ ਚਲਾਏ। ਇੱਕ ਪ੍ਰੇਮੀ ਜੋੜੇ ਨੂੰ ਕੈਫੇ ਦੇ ਵਿੱਚ ਬੈਠ ਕੇ ਰੋਮਾਂਸ ਕਰਨਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਪ੍ਰੇ/ਮਿਕਾ ਦਾ ਭਰਾ ਮੌਕੇ ਤੇ ਆਪਣੇ ਕੁਝ ਦੋਸਤਾਂ ਦੇ ਨਾਲ ਪਹੁੰਚ ਗਿਆ ਤੇ ਇਹਨਾਂ ਦੋਨਾਂ ਦੀ ਖੂਬ ਕੁੱਟਮਾਰ ਹੋਈ। ਇਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਹਾਪੁੜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕੈਫੇ ਵਿੱਚ ਡੇਟ ਕਰਨ ਪਹੁੰਚੇ ਪ੍ਰੇਮੀ ਜੋੜੇ ਤੇ ਹਮਲਾ ਕਰਕੇ ਭਰਾ ਨੇ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ। ਪ੍ਰੇਮੀ ਨੂੰ ਲੋਹੇ ਦੀ ਰੋਡ ਦੇ ਨਾਲ ਕੁੱਟਿਆ ਗਿਆ ਤੇ ਆਪਣੇ ਨਾਲ ਆਪਣੀ ਭੈਣ ਨੂੰ ਕੁੱਟਦਾ ਹੋਇਆ ਲੈ ਕੇ ਗਿਆ ਤੇ ਉਸ ਤੇ ਵੀ ਜੰਮ ਕੇ ਲੱਤ ਘੂਸੇ ਚਲਾਏ। ਇੱਕ ਪ੍ਰੇਮੀ ਜੋੜੇ ਨੂੰ ਕੈਫੇ ਦੇ ਵਿੱਚ ਬੈਠ ਕੇ ਰੋਮਾਂਸ ਕਰਨਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਪ੍ਰੇ/ਮਿਕਾ ਦਾ ਭਰਾ ਮੌਕੇ ਤੇ ਆਪਣੇ ਕੁਝ ਦੋਸਤਾਂ ਦੇ ਨਾਲ ਪਹੁੰਚ ਗਿਆ ਤੇ ਇਹਨਾਂ ਦੋਨਾਂ ਦੀ ਖੂਬ ਕੁੱਟਮਾਰ ਹੋਈ। ਇਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਹਾਪੁੜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕੈਫੇ ਵਿੱਚ ਡੇਟ ਕਰਨ ਪਹੁੰਚੇ ਪ੍ਰੇਮੀ ਜੋੜੇ ਤੇ ਹਮਲਾ ਕਰਕੇ ਭਰਾ ਨੇ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ। ਪ੍ਰੇਮੀ ਨੂੰ ਲੋਹੇ ਦੀ ਰੋਡ ਦੇ ਨਾਲ ਕੁੱਟਿਆ ਗਿਆ ਤੇ ਆਪਣੇ ਨਾਲ ਆਪਣੀ ਭੈਣ ਨੂੰ ਕੁੱਟਦਾ ਹੋਇਆ ਲੈ ਕੇ ਗਿਆ ਤੇ ਉਸ ਤੇ ਵੀ ਜੰਮ ਕੇ ਲੱਤ ਘੂਸੇ ਚਲਾਏ। ਇੱਕ ਪ੍ਰੇਮੀ ਜੋੜੇ ਨੂੰ ਕੈਫੇ ਦੇ ਵਿੱਚ ਬੈਠ ਕੇ ਰੋਮਾਂਸ ਕਰਨਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਪ੍ਰੇ/ਮਿਕਾ ਦਾ ਭਰਾ ਮੌਕੇ ਤੇ ਆਪਣੇ ਕੁਝ ਦੋਸਤਾਂ ਦੇ ਨਾਲ ਪਹੁੰਚ ਗਿਆ ਤੇ ਇਹਨਾਂ ਦੋਨਾਂ ਦੀ ਖੂਬ ਕੁੱਟਮਾਰ ਹੋਈ। ਇਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਹਾਪੁੜ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕੈਫੇ ਵਿੱਚ ਡੇਟ ਕਰਨ ਪਹੁੰਚੇ ਪ੍ਰੇਮੀ ਜੋੜੇ ਤੇ ਹਮਲਾ ਕਰਕੇ ਭਰਾ ਨੇ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ। ਪ੍ਰੇਮੀ ਨੂੰ ਲੋਹੇ ਦੀ ਰੋਡ ਦੇ ਨਾਲ ਕੁੱਟਿਆ ਗਿਆ ਤੇ ਆਪਣੇ ਨਾਲ ਆਪਣੀ ਭੈਣ ਨੂੰ ਕੁੱਟਦਾ ਹੋਇਆ ਲੈ ਕੇ ਗਿਆ ਤੇ ਉਸ ਤੇ ਵੀ ਜੰਮ ਕੇ ਲੱਤ ਘੂਸੇ ਚਲਾਏ।